ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪਰਬ ਨੂੰ ਸਮਰਪਿਤ ਚਾਰੋਂ ਨਗਰ ਕੀ ਪੰਤ ਸ਼੍ਰੀ ਨਨਪੁਰ ਸਾਹਿਬ ਦੀ ਪਾਵਨ ਫੁਟ ਰਵਰਤੀ ਉੱਥੇ ਧਰਤੀ ਜਿਉ ਗੁਰੂ ਸਾਹਿਬ ਨੇ ਆਪ ਬਸਾਈ ਸੀ ਉਥੇ ਪਹੁੰਚ ਗਏ ਨੇ ਸਾਰੇ ਹੀ ਬਹੁਤ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਚਾਰੋਂ ਨਗਰ ਕੀ ਪੰਤ ਸਾਡੇ ਸੰਤਾਂ ਮਹਾਪੁਰਖਾਂ ਦੀ ਰੈਨਮਾਈ ਹੇਟ ਸੰਤ ਬਾਬਾ ਰਣਜੀਤ ਸਿੰਘ ਜੀ ਤੇ ਰਹਿਨਵਾਈ ਹੈਟ ਸੰਤ ਬਾਬਾ ਲਖਾ ਸਿੰਘ ਜੀ ਨਾਨਕਸਰ ਵਾਲੇ ਦੀ ਰਹਿਨਵਾਈ ਹੈਟ ਜਿਹੜਾ ਨਗਰ ਕੀਰਤਨ ਸ਼ਰੀ ਨਗਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲਿਆਂ ਦੀ ਰਹਿਨਵਾਈ ਹੈਟ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਇਆ ਸੀ ਸੰਤ ਬਾਬਾ ਅਸ਼ਮੀਰ ਸਿੰਘ ਜੀ ਪੂਰੀ ਵਾਲੇ ਤੇ ਸਾਰੇ ਇਸਕਾਰ ਸੇਵਾ ਸਪਰਦਾਵਾਂ ਵੱਲੋਂ ਜਿਹੜਾ ਉਹਨਾਂ ਦੀ ਰਹਿਨਵਾਈ ਹੈਟ ਚਾਰੋਂ ਨਗਰ ਕੀਰਤਨ ਅਜ ਤੀਸਰੀ ਜਿਹੜਾ ਸ਼ਰੀ ਨਗਰ ਤੋਂ ਨਗਰ ਕੀਰਤਨ ਸੀ ਤੋ ਜਿਆ 6 ਵਜੇ ਕੋਨ ਉਸ ਦੀਸ ਮਾਪਤੀ ਹੋਈ ਹੈ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਲੱਖਾਂ ਦੀ ਸੰਗਤਾਂ ਨੇ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਰੂ ਸਾਹਿਬ ਜੀ ਨੇ ਦਰਸ਼ਨ ਦੇਦਾਰ ਬਖਸ਼ੇ ਸਾਰੇ ਸੰਗਤਾਂ ਨੂੰ ਨੇਹਾਲ ਕੀਤਾ ਮੈਂ ਸਾਰੇ ਹੀ ਸਾਡੇ ਸੰਤਾਂ ਮਹਾਂਪੁਰਖਾਂ ਦਾ ਸਾਰੇ ਸੰਤਾਂ ਮਹਾਂਪੁਰਖਾਂ ਦੀ ਸੇਵਾਦਾਰ ਹਾਂ ਦਾ ਗੁਰੂ ਜੀ ਨੇ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਦੇ ਨਾਲ ਸਤਕਾਰ ਦੇ ਨਾਲ ਸਾਰੋਂ ਨਗਰ ਕੀਰਤਨ ਜਿਹੜੇ ਹੈ ਸੰਪੰਨ ਹੋਏ ਤੇ ਸਾਰੇ ਹੀ ਪ੍ਰਸ਼ਾਸਨ ਦਾ ਸਾਰੇ ਸਫਾਈ ਕਰਮਚਾਰੀਆਂ ਤੋਂ ਲੈ ਕੇ ਟ੍ਰੈਫਿਕ ਮੁਲਾਜ਼ਮ ਜਿੰਨੇ ਸਾਰੇ ਅਸੀਂ ਖੇਡ ਪੂਰੀ ਪੰਜਾਬ ਸਰਕਾਰ ਨੇ ਹਰ ਇੱਕ ਅਧਿਕਾਰੀਆਂ ਦੀ ਹਰ ਇੱਕ ਪ੍ਰਸ਼ਾਸਨ ਦੀ ਡਿਊਟੀ ਲਈ ਹੋਈ ਸੀ ਜਿੰਨ ਜਿੰਨ ਗੁਰੂ ਸਾਹਿਬ ਦੀ ਮੇਰੇ ਗੁਰੂ ਦੀ ਸੇਵਾ ਕੀਤੀ ਆ ਹੁਣ ਸਭ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਆਪ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ 23 ਤਰੀਕ ਦੀ ਸਵੇਰ ਹੋ ਚੁੱਕੀ ਹੈ ਆਪ ਸਭ ਨੂੰ ਬੇਨਤੀ ਅਗਲੇ ਤਿੰਨ ਦਿਨ ਇਹ ਐਸੇ ਮਹਾਨ ਗੁਰੂ ਜਿਨ੍ਹਾਂ ਜੋ ਜਦੋਂ ਢੇੜੀਆਂ ਡੋਲਡੀਆਂ ਨੇ ਉਹ ਢੇੜੀਆਂ ਪਾਰ ਲੰਦੇ ਨੇ ਐਸੇ ਮਹਾਨ ਸਤਿਗੁਰੂ ਜਦੋਂ ਕਿਸੇ ਦੀ ਜਾਨ ਧਰਮ ਦੇ ਉੱਤੇ ਆਂਦੀ ਹੈ ਤਾਂ ਆਪਣਾ ਜਿਹੜਾ ਹੈ ਆਪਣੀ ਸ਼ਹੀਦੀ ਦੇ ਦਿੰਦੇ ਆ ਐਸੇ ਮਹਾਨ ਸਤਿਗੁਰੂ ਤਾਂ ਤਨਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਡੇ 350 ਸਾਲਾ ਸ਼ਹੀਦੀ ਪਰਬ ਮਨਾ ਰਹੇ ਆ ਕੋਈ ਵੀ ਇਦਾਂ ਦਾ ਘਰ ਪੰਜਾਬ ਦਾ ਇਮਾਰਤ ਜਿਹੜਾ ਹਰਿਆਣੇ ਦਾ ਦਿੱਲੀ ਦਾ ਨਹੀਂ ਰਹਿਣਾ ਚਾਹੀਦਾ ਹਰ ਘਰ ਤੋਂ ਇੱਥੇ ਜਿਹੜੀ ਹਾਜ਼ਰੀ ਲਗਣੀ ਚਾਹੀਦੀ ਹੈ ਧਰਮ ਤੋਂ ਉੱਪਰ ਉੱਠ ਕੇ ਹਾਜ਼ਰ ਲਗਣੀ ਚਾਹੀਦੀ ਹੈ ਆ ਸ਼੍ਰੀ ਨੰਕਰ ਸਾਹਿਬ ਵਿਖੇ ਨਕਬਸਤਖੋ ਦਿੱਲੀ ਜਿਹੜਾ ਸਿੱਖ ਦੁਆਰਾ ਸੀਗਨ ਸਾਹਿਬ ਚਾਣਨੀ ਚਾਉਂਗੇ ਨਕਬਸਤਖੋ ਆ ਇਸ ਵਕਤ ਸੀੜਾ ਹੈ ਕੁੱਲ ਕੁੱਲ ਆ ਸਿਕਸ ਅਕਸਰ ਸੰਗਤਾਂ ਜਿਹੜੀਆਂ ਹਾਂ ਦਰਸ਼ਨ ਕਰ ਰਹੀਆਂ ਨੇ ਗੁਰੂ ਕੇ ਮਹਿਲ ਇਹ ਅਨੰਤ ਸਾਹਿਬ ਦੀ ਪਹਿਲੀ ਇਮਾਰਤ ਸੀ ਜੋ ਖੁਦ ਗੁਰਦੇਵ ਸਾਹਿਬ ਜੀ ਨੇ ਉਸੇ ਇੱਥੇ ਜਿਹੜਾ ਗੁਰੂ ਕੇ ਮਹਿਲ ਸਿशोਭਿਤ ਹੈ ਇੱਥੇ ਹੀ ਕਸ਼ਮੀਰੀ ਪੰਡਿਤ ਜਿਹੜੇ ਆਏ ਸੀ ਬਹੁਤ ਸੋਹਣਾ ਸੀ ਪੂਰੇ ਹਨ ਖਸਾਮੋ ਸਜਿਆ ਜੇ ਇਹ ਜੀ ਉਸ ਸਮੇਂ ਦੇਖ ਦਿਖਾਇਆ ਗਿਆ ਕਿ ਕਸ਼ਮੀਰੀ ਪੰਡਿਤ ਕਿਵੇਂ ਗੁਰੂ ਸਾਹਿਬ ਤੋਂ ਆ ਕੇ ਜਿਹੜਾ ਹੈ ਉਹਨਾਂ ਦੇ ਆਪਣੇ ਬੇਨਤੀ ਕਰਦੇ ਨੇ ਇੱਥੇ ਹੀ ਦਸਮ ਪਾਤਸ਼ਾਹ ਜੀ ਦਾ 350 ਸਾਲਾ ਗੁਰਦੁਆਰੇ ਦੀ ਦਿਵਸ ਵੀ ਇਹ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਇਹ ਉਹ ਥਾਂ ਹੈ ਜਿਹੜੀ ਉਹ ਸਥਾਨ ਹੈ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਤੋਂ ਦਸਮ ਪਾਤਸ਼ਾਹ ਨੂੰ ਗੁਰਤਾ ਗੱਦੀ ਮਿਲੀ ਸੀ ਬਿਲਕੁਲ ਸੁਰਪੰਦੇ ਸੰਤਾਂ ਗੁਰਦੁਆਰਾ ਸੀਗਨ ਸਾਹਿਬ ਆ ਜਿੱਥੇ ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਤਾਂ ਲੰਗਰ ਮਤੇ ਬਾਦਰ ਸਾਹਿਬ ਜੀ ਦੇ ਪਵਨ ਪਵਿੱਤਰ ਸੀਸਨਸਕਾਰ ਹੋਇਆ ਸੀਗਾ ਇਹ ਵੇਂਟੀ ਦਾਸ ਜੀ ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਸਾਰੇ ਹੀ ਸੰਤਾਂ ਮਾਪੁਰਖਾਂ ਦਾ ਸਾਰੇ ਸੇਵਾਦਾਰਾਂ ਦਾ ਸਭ ਦਾ ਬਹੁਤ ਬਹੁਤ ਆਪ ਸਭ ਦਾ ਬਹੁਤ ਬਹੁਤ ਸ਼ੁਕਰਾਨਾ ਜੇ ਸਭ ਤੋਂ ਵੱਡਾ ਸ਼ੁਕਰਾਨਾ ਧੰ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦਾ ਜੀਦਾ ਜਿਨਰੀਆ ਪਾਰ ਬੱਚੀ ਸਕਾ ਚਾਰੋਂ ਨਗਰ ਕੀਰਤਨ ਅਜਿਹੜੇ ਸੰਪੰਨ ਹੋਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਘਟੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ